ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਤੁਹਾਡਾ ਅੱਜ ਦੇ ਆਪਣੇ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਇੱਕ ਬੰਦੇ ਦੀ ਜਿਹਦਾ ਮਕਸਦ ਹੈ ਸਿਰਫ ਖਾਣਾ, ਖਾਣਾ, ਖਾਣਾ ਤੇ ਖਾਣਾ ਕਿਤੇ ਛੱਡ ਕੇ ਨਹੀਂ ਜਾਣਾ। ਚਾਹੇ ਕੰਪੀਟੀਸ਼ਨ ਦੇ ਬਹਾਨੇ ਖਾਣਾ, ਆਪਾਂ ਖਾਣਾ, ਚਾਹੇ ਕਿਤੇ ਸ਼ਹਿਰ ਜਾਣਾ, ਆਪਾਂ ਖਾਣਾ, ਚਾਹੇ ਕਿਸੇ ਦੇ ਘਰ ਜਾਣਾ, ਆਪਾਂ ਖਾਣਾ, ਚਾਹੇ ਆਪਾਂ ਕੁਕਿੰਗ ਦਾ ਵਲੌਗ ਬਣਾਉਣਾ, ਆਪਾਂ ਖਾਣਾ। ਬਸ ਇਹਦਾ ਮਕਸਦ ਖਾਣਾ, ਖਾਣਾ, ਖਾਣਾ। ਇਹ ਤੋਂ ਇਲਾਵਾ ਇਹਨੇ ਕੁਛ ਨਹੀਂ ਕਰਨਾ ਤੇ ਕੁਛ ਨਹੀਂ ਸੁਣਾਉਣਾ। ਤੁਸੀਂ ਜਿਵੇਂ ਕਿ ਜਾਣਦੇ ਹੀ ਹੋ, YouTube ਦੀ ਬਹੁਤ ਫੇਮਸ ਪਰਸਨੈਲਿਟੀ meenu seera, ਜੋ ਕਿ ਬਹੁਤ ਫੇਮਸ ਆ ਆਪਣੇ ਖਾਣ ਪੀਣ ਦੇ ਵਾਸਤੇ, ਜਿਹਨੂੰ ਡਾਕਟਰਾਂ ਨੇ ਵੀ ਲਗਭਗ ਇਹ ਕਹਿ ਦਿੱਤਾ ਹੋਇਆ ਕਿ ਆਪਣੇ ਖਾਣੇ 'ਤੇ ਕੰਟਰੋਲ ਕਰੇ, ਨਹੀਂ ਤਾਂ ਉਹਦੀ ਹੈਲਥ ਦੇ ਲਈ ਬਹੁਤ ਪ੍ਰੋਬਲਮ ਹੋ ਸਕਦੀ ਆ। ਪਰ ਇਹ ਇੱਦਾਂ ਦੀ ਚੀਜ਼ ਆ, ਮਜਾਲ ਆ ਕਿਸੇ ਦੀ ਮੰਨ ਜਾਵੇ। ਇਹਨੂੰ ਲੱਗਦਾ ਆ ਡਾਕਟਰ ਬੇਵਕੂਫ ਆ, ਆਪਾਂ ਤਾਂ ਸਿਰਫ ਖਾਣਾ, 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 ਖਾਣ ਦੇ ਲਈ ਹੀ ਆਪਾਂ ਦੁਨੀਆ 'ਤੇ ਆਏ ਆ। ਇਹਦੀ ਆਵਾਜ਼ ਕੰਬਦੀ ਨੂੰ ਦੇਖ ਕੇ ਇਹਦੇ ਵਲੋਗਾਂ ਦੇ ਵਿੱਚ ਲੋਕ ਇਹਨੂੰ ਕੰਸਰਨ ਜਤਾਉਂਦੇ ਆ ਇਹਦੀ ਸਿਹਤ ਲਈ ਲੈ ਕੇ, ਪਰ ਇਹਨੂੰ ਕੋਈ ਵੀ ਅਸਰ ਨਹੀਂ ਆ। ਆਪਾਂ ਖਾਣਾ, ਖਾਣਾ ਅਤੇ ਖਾਣਾ। ਇਹ ਹਰ ਰੋਜ਼ ਨਵੀਂ ਰੈਸਪੀ ਲੈ ਕੇ ਆਉਂਦੀ ਆ, ਕਿਉਂਕਿ ਇਹਨੇ ਆਪ ਖਾਣਾ ਹੁੰਦਾ ਆ। ਇਹ ਸ਼ਹਿਰ ਘੁੰਮਣ ਜਾਂਦੀ ਆ, ਗੋਲ ਗੱਪਿਆਂ ਤੋਂ ਬਗੈਰ ਨਹੀਂ ਆਉਂਦੀ। ਇਹ ਘਰੇ ਕਦੀ ਸਮੋਸੇ, ਕਦੀ ਕੁਛ, ਕਦੀ ਕੁਛ। ਇਹਨੂੰ ਖਾਣ ਤੋਂ ਇਲਾਵਾ ਕੋਈ ਵੀ ਕੰਮ ਨਹੀਂ ਹੈਗਾ। ਕਈ ਲੋਕਾਂ ਨੇ ਇਹਨੂੰ ਭੱਦੇ ਭੱਦੇ ਕਮੈਂਟ ਕਰਕੇ ਵੀ ਕਿਹਾ ਆ, ਇਹਨੂੰ ਖਾਣ ਸੂਰੀ ਦੱਸਿਆ ਜਾਂਦਾ ਆ, ਹਰ ਟਾਈਮ ਇਹਨੂੰ ਜਲੀਲ ਵੀ ਕੀਤਾ ਜਾਂਦਾ ਆ ਸਿਰਫ ਇਹਦੀ ਸਿਹਤ ਦੇ ਕਰਕੇ, ਪਰ ਇਹਦੇ 'ਤੇ ਕੋਈ ਵੀ ਅਸਰ ਨਹੀਂ ਹੁੰਦਾ। ਡਾਕਟਰ ਵੀ ਇਹਨੂੰ ਆਪਣੇ ਕਲੀਨਿਕ 'ਤੇ ਦੇਖ ਕੇ ਕਹਿ ਦਿੰਦੇ ਹੋਣੇ ਆ ਕਿ ਇਹਨੇ ਹਟਣਾ ਤਾਂ ਹੈ ਨਹੀਂ, ਦੇਈ ਚੱਲੋ ਦਵਾਈਆਂ, ਆਪਣੇ ਵੀ ਪੈਸੇ ਬਣਦੇ ਆ, ਬਣਾਈ ਜਾਓ। ਪਰ ਮਜਾਲ ਆ ਇਹਦੇ 'ਤੇ ਕੋਈ ਵੀ ਅਸਰ ਹੋ ਜਾਵੇ। ਇਹਨੇ ਰੋਜ਼ ਨਵੀਂ ਰੈਸਪੀ ਬਣਾਉਣੀ ਹੁੰਦੀ ਆ, ਇਹਨੇ ਕੁਕਿੰਗ ਦੇ ਬਲੌਗ ਦੇ ਬਹਾਨੇ ਖਾਣਾ ਹੁੰਦਾ ਆ, ਜਾਂ ਫਿਰ ਕੰਪੀਟੀਸ਼ਨ ਦੇ ਬਹਾਨੇ ਖਾਣਾ ਹੁੰਦਾ ਆ, ਜਾਂ ਫਿਰ ਬੱਚਿਆਂ ਨੂੰ ਖਿਲਾਉਣ ਦੇ ਬਹਾਨੇ ਖਾਣਾ ਹੁੰਦਾ ਆ। ਬਸ ਆਪਾਂ ਖਾਣਾ ਹੀ ਹੁੰਦਾ ਆ। ਖਾਣ ਤੋਂ ਇਲਾਵਾ ਆਪਾਂ ਨੂੰ ਕੋਈ ਵੀ ਕੰਮ ਨਹੀਂ ਆ। ਆਪਾਂ ਦੁਨੀਆ 'ਤੇ ਸਿਰਫ ਖਾਣ ਹੀ ਆਏ ਆ। ਭੈਣੇ ਬੱਸ ਕਰ, ਇੰਨਾ ਵੀ ਨਾ ਖਾ ਕਿ ਤੇਰੀ ਸਿਹਤ ਬਾਅਦ 'ਚੋਂ ਦੀ ਤੈਨੂੰ ਜਵਾਬ ਦੇ ਦੇਵੇ ਅਤੇ ਤੇਰੇ ਕੋਲ ਪਛਤਾਉਣ ਦਾ ਕੋਈ ਵੀ ਰੀਜ਼ਨ ਨਾ ਰਹੇ। ਬਾਕੀ ਜੇ ਤੁਹਾਨੂੰ ਮੇਰਾ ਬਲੌਗ ਵਧੀਆ ਲੱਗਿਆ ਹੋਵੇ, ਲਾਈਕ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਹੌਸਲਾ ਅਫਜ਼ਾਈ ਕਰਦੇ ਰਹੋ ਅਤੇ ਦੱਸਦੇ ਰਹੋ ਕਮੈਂਟਾਂ ਦੇ ਵਿੱਚ ਕਿ ਮੇਰੇ ਵਲੌਗ ਤੁਹਾਨੂੰ ਕਿਹੋ ਜਿਹੇ ਲੱਗਦੇ ਆ। Thanks for watching.